ਕੀ ਕਹਾ ਨਾਮ ਆ ਆਪਣਾ ਦਿਪਕ ਕੁਮਾਰ ਐ ਸਰ ਕੀ ਹੋਇਆ ਕੀ ਆ ਜਾਂਦੇ ਰਾਤ ਕੋ ਮੈਂ 7-10 ਵਜੇ ਚਲੇ ਗਏ ਥੇ ਬੰਨ ਕਰਕੇ ਇਥੋਂ ਆਇਆ ਮੈਂ 2:30 ਵਜੇ ਕੋਈ ਬੰਦੇ ਨੇ ਫੋਨ ਕੀਤਾ ਮੈਨੂੰ ਕਿ ਇਹਨੂੰ ਆਗ ਲੱਗਿਆ ਵਾ ਇਥੋਂ ਆਇਆ ਮੈਂ 3 ਵਜੇ ਲੋਕਾਂ ਨੂੰ ਦੇਖਿਆ ਪੂਰਾ ਆਗ ਲੱਗਾ ਵਾ ਇਹਦੇ ਬਾਅਦ ਆਪਾਂ ਸਾਰੇ ਥੋਕੇਵਾਂ ਇਕੱਠੇ ਕਿੰਨੇ ਕੇ ਬੰਦੇ ਆਏ ਕਿੰਨੇ ਬੰਦਿਆਂ ਨੇ ਬੰਦੇ ਪਤਾ ਬੰਦਿਆਂ ਤਾਂ ਹੀ ਪਤਾ ਸਰ ਇਥੇ ਟੋਟਲ ਲਾ ਕੇ 5 ਥੋਕੇ ਨੂੰ ਆਗ ਲੱਗੀ ਆ में गया नहीं पुलिस पुलिस आई ही नहीं पुलिस कौन लगा सर हाँ आ गया सर पाँच मिनट पाँच आगे सुबह कंप्लेन कितनी साड़ी न हो गई जी क्या हुआ यहाँ दुकान हम लोग दुकान में रोटी पानी यहीं दुकान से खा रहे थे जी हम लोग को इन सब आना चाहिए क्यों तो दुकान हम दस बजे बंद किए और डेढ़ बजे रात को आग लगाया जब तीन बजे बंदे फ़ोन किया आके देखते थे एकदम सुहा हो गया दुकान तो हम लोग रोटी पानी कहाँ से खाएंगे हम लोग हम लोग गरीब बंदा है परदेसी है हम लोग यही कमाने आता है कितनी दुकानें गई ये छह दुकानें जला गया यही मीरा को चौक में सारी तो पान के, सारे पान के हाँ सारे पान के पान की खोखा था सारे पान के खोखा में आग लगाया तो पुलिस को दी है हाँ कम्प्लेन दे के आए हैं सुबह दे करके उधर दफ्तर में फैन गए थे ना वो कौशल के पास पुलिस क्या कहती है हाँ पुलिस बोला है की कोई बात नहीं कारोबार होगा तभी वो अपन कौशल वो उधर से आ रहा है फिर बोला कि चलो हम हम लोग आ रहे हैं दुकान देखने कितना नुकसान हुआ तब तो दुकान भरा था बड़ी सामान था हम लोग एक सामान ही निकला है सारे सामान भरा है तो तो नुकसान हुआ तुम्हारा दुकान बड़ी सामान था पंद्रह सोलह हज़ार का सामान था ज़्यादा है यहाँ तो वही आओ हम लोग गरीब बंदा किस तरह खाएंगे बताओ यही दुकान चला के खा रहे थे हम लोग आज ना जी मीराकोट चौंक विखे प्रवासी जोड़े साढ़े ਰਾ ਨੇ ਉਹਨਾਂ ਦੇ ਕੋ ਪੰਜ ਸੱਤ ਖੂਖਿਆਂ ਨੂੰ ਅੱਗੇ ਲਈ ਹੈ ਇਹ ਬਹੁਤ ਮਾੜੀ ਘਟਨਾ ਹੈ ਬੜੀ ਮੰਦ ਭਾਗੀ ਘਟਨਾ ਹੈ ਸਾਡਾ ਪੰਜਾਬ ਜਿਹੜਾ ਗੁਰੂ ਨਾਨਕ ਦੀ ਫਲਸਫੀ ਤੇ ਚੱਲਣ ਵਾਲਾ ਪੰਜਾਬ ਹੈ ਸਭਣਾ ਦਾ ਸਾਂਝਾ ਹੈ ਔਰ ਸਾਰਿਆਂ ਵਾਸਤੇ ਪ੍ਰੇਮ ਪਿਆਰ ਕਰਦੇ ਲੋਕ ਹੈ ਉਹ ਮਿਹਨਤ ਕਾ ਸ਼ਲੋਕ ਹੈ ਅਸੀਂ ਪੰਜਾਬੀ ਵੀ ਮਿਹਨਤ ਕਾਸ਼ ਨੇ ਉਹ ਵੀ ਮਿਹਨਤ ਕਾਸ਼ ਹੈ ਉਹ ਇੱਥੇ ਆ ਕੇ ਵਿਚਾਰੇ ਮਿਹਨਤ ਕਰ ਰਹੇ ਅਸੀਂ ਬਾਹਰ ਜਾ ਕੇ ਕਰਦੇ ਕੋਈ ਕੈਨੇਡਾ ਕਰਦਾ ਕੋਈ ਅਮਰੀਕਾ ਕਰਦਾ ਕੋਈ ਦੇਸ਼ ਦੇ ਵੱਖ-ਵੱਖ ਕੋਨਿਆਂ 'ਚ ਕਰ ਰਿਹਾ ਇਹ ਜਿਹੜੇ ਸ਼ਰਾਰਤੀ ਤੰਤਰ ਹੈ ਆਪਣੇ ਆਪ ਨੂੰ ਬੰਦੇ ਬਣਾ ਲਓ ਇਹ ਕੰਮ ਨਹੀਂ ਚੱਲਨੇ ਤੁਸੀਂ ਪਾੜਾ ਨਹੀਂ ਪਾ ਸਕਦੇ ਕਿਸੇ ਚੀਜ਼ ਦੇ ਵਿੱਚ ਔਰ ਸਖਤ ਸਜ਼ਾ ਦਿੱਤੀ ਜਾਊਗੀ ਇਹਨੂੰ ਮੈਂ ਪੁਲਿਸ ਨੂੰ ਕਿਹਾ ਕੋਈ ਵੀ ਨਹੀਂ ਬਖਸ਼ਣਾ ਇਸ ਕੰਮ ਦੇ ਵਿੱਚ ਔਰ ਮੈਂ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਸਾਰੇ ਆਪਣੇ ਧਾਰਮਿਕ ਜਥੇਬੰਦੀਆਂ ਨੂੰ ਔਰ ਸਾਰੀਆਂ ਜਿਹੜੇ ਸਮਾਜਿਕ ਮਤਲਬ ਸੰਸਥਾਵਾਂ ਨੇ ਇਹਨਾਂ ਚੀਜ਼ਾਂ ਦੇ ਖੁੱਲ ਕੇ ਸਾਹਮਣੇ ਆਓ ਕਿਉਂਕਿ ਪੰਜਾਬ ਜਿਹੜਾ ਹੈ ਸਾਂਝਾ ਹੈ ਸਭਨਾ ਦਾ ਹੈ ਔਰ ਸਭਨਾ ਨੂੰ ਜਿਵੇਂ ਜਿਵੇਂ ਸਾਨੂੰ ਆਕਿਆ ਬਾਹਰ ਜਾ ਕੇ ਮਿਹਨਤ ਮਜ਼ਦੂਰੀ ਕਰਦਾ ਉਹਨਾਂ ਨੂੰ ਵੀ ਆਕਿਆ ਮਿਹਨਤ ਮਜ਼ਦੂਰੀ ਕਰਦਾ ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ ਅਸੀਂ ਹਰੇਕ ਨੂੰ ਮਿਹਨਤ ਮਜ਼ਦੂਰੀ ਕਰਨਾ ਸਾਡੀ ਲੋੜ ਵੀ ਹੈ ਅੱਜ ਸਾਰੇ ਸਕਿੱਲ ਦਾ ਕੰਮ ਉਹਨਾਂ ਕੋਲੇ ਹੈ ਤੁਸੀਂ ਵੀ ਸਾਰੇ ਕਰ ਲਓ ਕੋਈ ਨਾ ਥੋੜਾ ਇਹ ਕੰਮ ਨੂੰ ਕੰਮ ਤੁਸੀਂ ਵੀ ਕਰੋ ਹਰ ਇੱਕ ਨੂੰ ਕਰਨ ਦੋ ਔਰ ਮੈਂ ਪੰਜਾਬ 'ਚ ਖਾਸ ਕਰਕੇ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੋਈ ਬਾਹਰ ਬੈਠੇ ਕਿਸੇ ਨੂੰ ਪਰੇਸ਼ਾਨੀ ਹੋਵੇ ਸੋ ਜੇ ਤੁਸੀਂ ਮੂਰਖਾਲੇ ਕੰਮ ਕਰੋਗੇ ਤੇ ਬਾਹਰ ਵੀ ਬੜੇ ਬੜੇ ਮੂਰਖ ਨੇ ਸੋ ਕਿਰਪਾ ਕਰਕੇ ਇਹਨੂੰ ਇਹਨੂੰ ਪੰਜਾਬ ਨੂੰ ਅੰਮ੍ਰਿਤਸਰ ਨੂੰ ਸ਼ਾਂਤ ਰਹਿਣ ਦਿਓ ਕੋਈ ਇਹੋ ਜਿਹੀ ਹਰਕਤਾਂ ਨਾ ਕਰੋ ਇਹ ਏਜੰਸੀਆਂ ਦੇ ਬੰਦੇ ਨੇ ਜਿਹੜੇ ਜਿਹੜੇ ਲੋਕ ਵਰਗਾਂ ਦੀ ਰਾਜਨੀਤੀ ਕਰਦੇ ਆ ਇਹ ਉਹਨਾਂ ਦੀਆਂ ਇਸ਼ਾਰਿਆਂ ਤੇ ਚੱਲਦੇ ਆ ਤੇ ਮੈਂ ਚਾਹੂੰਗਾ ਕਿ ਉਹ ਇਹੋ ਜਿਹਾ ਕੰਮ ਕੋਈ ਨਾ ਕਰਨ ਤੇ ਕਿਰਪਾ ਕਰਕੇ ਪੰਜਾਬ ਜਿਹੜਾ ਆ ਇਹ ਸਾਂਝੀ ਵਾਲਤਾ ਦਾ ਪ੍ਰਤੀਕ ਹੈ ਸਾਰਾ ਹਰਮੰਦਰ ਸਾਹਿਬ ਤੋਂ ਜਿਹੜਾ ਸੰਦੇਸ਼ ਲੈਨੇ ਆ ਚਾਰ ਦਰਵਾਜ਼ੇ ਖੁੱਲੇ ਨੇ ਤੁਸੀਂ ਗੁਰੂ ਸਾਹਿਬ ਦੇ ਸੰਦੇਸ਼ ਦੇ ਉਲਟ ਤਰ੍ਹਾਂ ਜਾਓ ਮੇਰੀ ਬੇਨਤੀ ਹੈ ਇੱਥੇ ਸ਼ਾਂਤੀ ਬਣਾ ਕੇ ਰੱਖੋ ਕੋਈ ਇਹੋ ਜਿਹੀ ਹਰਕਤ ਨਾ ਕਰੇ ਤੇ ਜਿਹੜਾ ਕੋਈ ਕਰੇਗਾ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਸ਼ਕਤੀ ਨਾਲ ਪੇਸ਼ ਆਓ ਦਿਨਾਂ ਹਾਂਜੀ ਸਰ ਜਿਹੜਾ ਇਹ ਨਾਲਾ ਰੋਡ ਦੇ ਉੱਤੇ ਖੋਕੇ ਸਾਰੇ 5-7 ਤੇ ਕਿਹੜੇ ਬੰਦੇ ਨੇ ਤੇ ਕਿਹੜੇ ਬੰਦਿਆਂ ਦੇ ਖੋਕੇ ਸਰੇ ਜੇ ਇਹ ਆਪਣੇ ਕੋਲ ਕੰਪਲੇਂਟ ਆਈ ਅੱਜ ਮਾਰਨਿੰਗ ਆਇਆ ਇਹਨਾਂ ਦੀਪਕ ਮਹਾਰ ਉਹਨੇ ਥਾਣਾ ਕੰਗੋਇਆ ਨਾਲ ਕੰਪਲੇਂਟ ਦਿੱਤੀ ਮੰਨ ਰਾਮ ਉਹਨੇ ਤੇ ਜਿਵੇਂ ਸਾਨੂੰ ਇਨਟੀਮੇਸ਼ਨ ਆਈ ਇਹਨਾਂ ਕੋਲ ਕੰਪਲੇਂਟ ਆਈ ਅਸੀਂ ਮੌਕੇ ਤੇ ਆਪ ਤਸਦੀਕ ਕੀਤਾ ਵਾ ਤੇ ਸਾਡੇ ਇਨਗੋਰੀਏ ਦੇ ਵਿੱਚ ਤੋਂ ਇੱਕ ਨਾਟ ਲੱਗਿਆ ਤੇ 2 ਵਜੇ ਸਿਟੀ ਏਰੀਏ ਦੇ ਵਿੱਚ ਤੇ ਤੇਨਾਂ ਤੋਂ ਖੋਕਾਂ ਦੀ ਵੀਡੀਓ ਅਸੀਂ ਪੁਸ਼ਟੀ ਕਰਦੇ ਇਹਨਾਂ ਦਾ ਵੈਰੀਫਾਈ ਕਰ ਰਹੇ ਆ ਤੇ ਐਫਆਈਆਰ ਲੋਜ ਕਰਕੇ ਤਤੀਸ਼ ਜਿਹੜੀ ਅਮਲ ਵਿੱਚ ਲਿਆ ਰਹੇ ਆ ਤੇ ਜਲਦ ਜਲਦੀ ਇਹਨਾਂ ਨੂੰ ਟ੍ਰੇਸ ਕਰਕੇ ਵਗੈਰਾ ਸਾਹਮਣੇ ਆਈ ਹੋਵੇ ਕਿਹੜੇ ਬੰਦੇ ਗਏ ਸੀ ਕੌਣ ਨਹੀਂ ਜੀ ਚੈੱਕ ਕਰ ਰਹੇ ਆ ਚੈੱਕ ਕਰ ਰਿਹਾ ਹੈ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਹੈ ਕੈਮਰਾ ਚੈੱਕ ਕਰ ਰਹੇ ਹਿੱਥੇ ਵੀ ਜਲਦੋ ਜਲਦ ਅਸੀਂ ਤਸਵੀਰ ਕਰਕੇ ਟ੍ਰੇਸ ਕਰਾਂਗੇ ਸਰ ਕੀ ਲੱਗਦਾ ਕਿ ਕਿਹੜੇ ਬੰਦੇ ਹੈਗੇ ਸੀ ਜਿਹੜੇ ਕਿਉਂ ਕਾਨੂੰ ਆ ਕੇ ਕਿਉਂ ਲਾ ਕੇ ਗਏ ਆ ਕੁਝ ਲੱਗਦਾ ਕੋਈ ਰੰਜੀ ਜਿੰਨਾ ਦੀ ਜਾਂ ਕੁਝ ਉਹ ਰੰਜੀਸ਼ ਨੂੰ ਇਹਨਾਂ ਨੇ ਪੁੱਛਿਆ ਘਰ ਰੰਜੀਸ਼ ਬਾਰੇ ਇਹਨਾਂ ਨੇ ਉਹਨੇ ਕਿਸੇ ਨੂੰ ਪਤਾ ਕੁਝ ਨਹੀਂ ਆ ਨਾ ਮੇਰੇ ਕੋਲ ਨਾ ਕੋਈ ਸ਼ਰੂ ਗੱਲ ਨਾਲ ਸਾਹਮਣੇ ਬਾਕੀ ਪਾਤਾ ਇਨਵੈਸਟੀਗੇਸ਼ਨ ਹੈ ਇਨਵੈਸਟੀਗੇਸ਼ਨਦੋਂ ਜੋ ਵੀ ਆਏ